ਠੀਕ ਸੇਵਾਭਰਤੀ ਗੁਰਦਾਸਪੁਰ ਪਹਿਲੇ ਦਿਨ ਤੋਂ ਹੀ ਜਿਸ ਦਿਨ ਤੋਂ ਹੜ ਆਏ ਉਸ ਤੋਂ ਨੈਕਸਟ ਡੇ ਹੀ ਅਹੀਂ ਆਪਣੇ ਜਿਹੜੀ ਵੀ ਸਹਾਇਤਾ ਦਾ ਪ੍ਰੋਗਰਾਮ ਹੀ ਸ਼ੁਰੂ ਕਰ ਦਿੱਤਾ ਜਿਸ ਤਰ੍ਹਾਂ ਕ ਮੇਰੇ ਤੋਂ ਪਹਿਲੇ ਆਪਣੇ ਨੀਲਕਮਲ ਜੀ ਉਹ ਪ੍ਰਧਾਨ ਪੰਜਾਬ ਜੀ ਨੇ ਦੱਸਿਆ ਕਿ ਅਹੀਂ ਸਤਵੇਂ ਚੱਕਰ ਇਸ ਲਈ ਇੱਥੇ ਆਏ ਆ ਠੀਕ ਜੋ ਕੁਝ ਉਹਨਾਂ ਨੇ ਦੱਸਿਆ ਉਹ ਅਹੀਂ ਪ੍ਰਾਪਰ ਜ਼ਰੂਰਤਮੰਦ ਬੰਦਿਆਂ ਨੂੰ ਹੀ ਵੰਡਿਆ ਇਹ ਨਹੀਂ ਕਿ ਜਿੱਥੇ ਮਰਜ਼ੀ ਫੜਾ ਕੇ ਚੱਲ ਗਏ ਇਵਨ ਜਦੋਂ ਦਰਿਆ ਦੇ ਵਿੱਚ ਬਹੁਤ ਪਾਣੀ ਸੀ ਉਦੋਂ ਵੀ ਐਨਡੀਆਰਫ ਤੱਕ ਅਸੀਂ ਸਮਾਨ ਪਹੁੰਚਾਇਆ ਤਾਂ ਕਿ ਜ਼ਰੂਰਤਮੰਦ ਬੰਦਿਆਂ ਨੂੰ ਪਹੁੰਚ ਸਕੇ ਅੱਜ ਵੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਪੀ 200 ਕੰਬਲ 100 ਚਾਦਰਾਂ ਔਰ 30 ਬਰਤਨਾਂ ਦੇ ਸੈੱਟ ਜਿਹੜੇ ਅਸੀਂ ਵੰਡੇ ਆ ਸਾਬਨ ਕੋਇਲਜ਼ ਅਰਗਬਤੀ ਉਹ ਵੀ ਨਾਲ ਦਿੱਤੀਆਂ ਇਸ ਦੇ ਇਲਾਵਾ ਅਸੀਂ ਕੁਝ ਲੋਕਾਂ ਕੋਲੋਂ ਪੁਰਾਣੇ ਕੱਪੜੇ ਵੀ ਜਿਹੜੇ ਕਿ ਚੰਗੀ ਹਾਲਤ ਚ ਆ ਜਿਹੜੇ ਕੇ ਮਲਪੀ ਅਹੀਂ ਕਾਫੀ ਦੇਰ ਹੈ ਚਲਾ ਸਕਨੇ ਆ ਉਹ ਵੀ ਕੀਤੇ ਇਕੱਠੇ ਉਹ ਵੀ ਲਗਭਗ 1000 ਬੰਦੇ ਤੱਕ ਅਹੀਂ ਉਹ ਕੱਪੜੇ ਪਹੁੰਚਾਉਂਦਾ ਦਿੱਚਿਆ ਰੱਖਿਆ ਅੱਜ ਵੀ ਅਹੀਂ ਲਾਗੇ ਦੇ ਪਿੰਡ ਚੰਡੀਗੜ੍ਹ ਦੇ ਵਿੱਚ ਕੁਝ ਜ਼ਰੂਰਤਮੰਦ ਲੋਕਾਂ ਨੂੰ ਕੱਪੜੇ ਜਿਹੜੇ ਆ ਉਹ ਦੇ ਕੇ ਜਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਜਿਸ ਤਰ੍ਹਾਂ ਵੀ ਇਹਨਾਂ ਲੋਕਾਂ ਦੀਆਂ ਜ਼ਰੂਰਤਾਂ ਬਣਨ ਗਈਆਂ ਕਿੰਨੇ ਸਾਡੇ ਕੋਲ ਸਾਧਨ ਹੋਣਗੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕੇ ਉਹਨਾਂ ਦੀ ਮਦਦ ਕਰਾਂਗੇ ਤੇ ਬਾਕੀ ਵੀ ਸੰਸਥਾਵਾਂ ਨੂੰ ਅਪੀਲ ਕਰਨੀਆਂ ਕਿ ਵਾਕਿਆ ਹੀ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਸਮੱਸਿਆਵਾਂ ਉਹ ਇੱਕਦਮ ਹੱਲ ਹੋਣ ਵਾਲੀਆਂ ਨਹੀਂ ਜੇਹੀ ਸਾਰੇ ਹੀ ਸਹਿਯੋਗ ਨਾਲ ਚੱਲਾਂਗੇ ਤੇ ਸਾਰਿਆਂ ਦਾ ਹੀ ਜੜਾ ਹੈ ਭਲਾ ਹੋਏਗਾ ਐਸੇ ਹੀ ਅਪੀਲ ਦੇ ਨਾਲ ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਜਿਨ੍ਹਾਂ ਲੋਕਾਂ ਨੇ ਸਾਨੂੰ ਡੋਨੇਟ ਕੀਤਾ ਇਨਕਰਜ ਕੀਤਾ ਜਿਨ੍ਹਾਂ ਨੇ ਸਹਿਯੋਗ ਕੀਤਾ ਸਪੈਸ਼ਲੀ ਕਲਕੀ ਜਨ ਸੇਵਾ ਫਾਊਂਡੇਸ਼ਨ ਔਰ ਰਾਸ਼ਟਰੀ ਮਾਡਲ ਸਕੂਲ ਦੇ ਅਭਿਸ਼ੇਕ ਜੀ ਨੇ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਨਾ ਤੇ ਜਿਹੜੀ ਸੇਵਾ ਭਾਰਤੀ ਦੀ ਟੀਮ ਹੈ ਇਹਨਾਂ ਨੇ ਵੀ ਬਿਨਾਂ ਮਤਲਬ ਹੀ ਥੱਕੇ ਟੁੱਟੇ ਜਿੰਨੇ ਦਿਨ ਵੀ ਇੱਥੇ ਆਣਾ ਪਿਆ 15 16 ਕਾਰਕਟਰ ਹਰ ਵਾਰੀ ਸਾਡੇ ਨਾਲ ਇੱਥੇ ਆਂਦੇ ਰਹੇ ਆਨ ਕੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਆਪਸੀ ਮਿਲਜੁਲ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰਮਾਤਮਾ ਕਰੇ ਕਿ ਇਹਨਾਂ ਦੀਆਂ ਸਮੱਸਿਆਵਾਂ ਜਲਦੀ ਹੱਲ ਹੋਣ ਤੇ ਇਹ ਫੇਰ ਆਪਣੇ ਘਰਾਂ ਦੇ ਵਿੱਚ ਪਹਿਲੇ ਵਾਂਗੂ ਹੀ ਖੁਸ਼ਹਾਲ ਜ਼ਿੰਦਗੀ ਜਿਹੜੀ ਆ ਗੁਜ਼ਾਰਨ ਜੀ ਸਰ ਸਰ ਅੱਜ ਜਿਹੜਾ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਹਰ ਪੜਿਤਕਾ ਵੱਲੋਂ ਜਿਹੜਾ ਤੁਸੀਂ ਕੰਬਲ ਵੰਡੀਆਂ ਐ ਚਾਦਰਾਂ ਵੰਡੀਆਂ ਐ ਹੋਰ ਵੀ ਬਹੁਤ ਸਾਰਾ ਸਾਰਾ ਸਮਾਨ ਵੰਡਿਆ ਇਹਦੇ ਬਾਰੇ ਦੱਸੋ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਸਮੇਂ-ਸਮੇਂ ਤੇ ਹੜਪੀਟਾਂ ਦੇ ਨਾਲ ਇਹਨਾਂ ਦੇ ਦੁੱਖ ਨੂੰ ਖਤਮ ਤਾਂ ਅਸੀਂ ਨਹੀਂ ਕਰ ਸਕਦੇ ਬਟ ਇਹਨਾਂ ਦੇ ਦੁੱਖ ਨੂੰ ਕਮ ਕਰ ਕਟਾਉਣ ਵਾਸਤੇ ਇਹ ਸਾਡਾ ਸਤਵਾਂ ਚੱਕਰ ਜਿਹੜਾ ਹੈ ਇੱਥੇ ਲੱਗਾ ਹੈ ਇਸ ਤੋਂ ਪਹਿਲੇ ਵੀ ਜਦੋਂ ਨਵੇਂ-ਨਵੇਂ ਫਲੱਡ ਆਏ ਆ ਉਦੋਂ ਵੀ ਅਸੀਂ ਆਏ ਸੀ ਉਦੋਂ ਇਹਨਾਂ ਵਾਸਤੇ ਦੁੱਧ, ਰਾਜਸਾ, ਬਿਸਕਟ, ਰਾਸ਼ਨ, ਮੋਮਬਤੀਆਂ, ਪਾਣੀ, ਮਾਚਸ, ਕੋਇਲਸ ਔਰ ਬਰਤਨ ਵਗੈਰਾ ਇਹਨਾਂ ਨੂੰ ਸਾਥ ਦੇ ਕੇ ਗਏ ਸੀ ਅੱਜ ਜਿਹੜੀ ਦੇ ਵਿੱਚ ਜਿਹੜਾ ਹੈ ਅਸੀਂ ਲੋਕਾਂ ਨੇ 200 ਕੰਬਲ 100 ਚਾਦਰ ਔਰ 30 ਸੈਟ ਬਰਤਨਾਂ ਦੇ ਕੰਬਲ ਜਿਹੜੇ ਆ ਸਿੰਗਲ ਸਿੰਗਲ ਵਾਲੇ ਇਸ ਕਰਕੇ ਦੋ ਐ ਚਾਦਰ ਜਿਹੜੀ ਐ ਡਬਲ ਐ ਔਰ ਉਹਦੇ ਨਾਲ ਦੋ ਪਿੱਲੇ ਆ ਔਰ ਸਮਾਨ ਜਿਹੜਾ ਬਰਤਨਾਂ ਦਾ ਸਮਾਨ ਆ ਉਹਦੇ ਵਿੱਚ ਕੁੱਕਰ ਹੈ ਦੋ ਥਾਲੀਆਂ ਗਲਾਸ ਪਤਿਲਾ ਚਮਚ ਕੜਚੀ ਉਹ ਸਾਰਿਆਂ ਨੇ ਦਿੱਤਾ ਹੈ ਲੇਕਿਨ ਜਿਹੜਾ ਹੈ ਇਹ ਦੇਨ ਦਾ ਜਿਹੜਾ ਸਾਡਾ ਸਿਸਟਮ ਹੈ ਇਹ ਬਾਕੀ ਲੋਗੋ ਨਾਲੋਂ ਥੋੜਾ ਜਿਹਾ ਅਲੱਗ ਹੈ ਅਸੀਂ ਇਹਨਾਂ ਦੀ ਪਹਿਲੇ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹਨਾਂ ਨੂੰ ਜਿਹੜੇ ਆਪਣੇ ਦਰਿਆ ਤੋਂ ਪਾਰਲੇ ਸੱਤ ਪਿੰਡ ਹੈ ਜਿਵੇਂ ਚ ਭਰਿਆ ਲੈ ਕਨਕੇ ਹੈ ਇਸ ਤਰ੍ਹਾਂ ਦੇ ਪਿੰਡ ਸੱਤ ਉਹਨਾਂ ਦੇ ਵਿੱਚ ਪਰਚੀਆਂ ਦੇ ਕੇ ਆਏ ਸੀ ਔਰ ਉਸ ਤੋਂ ਬਾਅਦ ਜਿਹੜੇ ਇਧਰਲੇ ਉਰਲੇ ਪਾਸੇ ਜਿਹੜੇ ਪਿੰਡ ਹੈ ਜਿਰ ਚ ਕਾਨਾ ਓਗਰਾ ਜਿੱਤੀਏ ਫਰੀਦਕੋਟ ਠੱਟੀ ਇਸ ਤਰ੍ਹਾਂ ਦੇ ਪਿੰਡ ਹੈ ਤਾਂ ਉਹਨਾਂ ਨੂੰ ਸਾਰਿਆਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਪਰਚੀਆਂ ਦਿੱਤੀਆਂ ਗਈਆਂ ਪਰਚੀਆਂ ਦੇਣ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਅੱਜ ਆਪਾਂ ਨੇ ਰਾਸ਼ਟਰੀ ਮਾਡਲ ਸਕੂਲ ਜਿਹੜਾ ਚੱਕਰੇ ਦੇ ਅੰਦਰ ਹੈ ਉੱਥੇ ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸੀ ਔਰ ਐਗਜ਼ੈਕਟਲੀ ਉਸੇ ਪਰਚੀਆਂ ਦੇ ਹਿਸਾਬ ਨਾਲ ਅਸੀਂ ਸਮਾਨ ਲਿਆ ਹੁੰਦਾ ਔਰ ਉਹਦੇ ਮੁਤਾਬਕ ਹੀ ਸਮਾਨ ਜਿਹੜਾ ਇਹਨਾਂ ਨੂੰ ਦਿੱਤਾ ਇਹ ਕੰਬਲ ਵਗੈਰਾ ਅਸਕਰ ਕੇ ਦਿੱਤੇ ਹੈ ਕਿ ਮੌਸਮ ਜਿਹੜਾ ਬਦਲ ਰਿਹਾ ਔਰ ਆਉਣ ਵਾਲੇ ਕੈਂਪ ਦੇ ਵਿੱਚ ਥੋੜੀ ਠੰਡ ਜਿਹੜੀ ਹੈ ਉਹ ਵਧੇਗੀ ਕਿਉਂਕਿ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈ ਘਰ ਵੀ ਰੁੜ ਗਏ ਆ ਸਮਾਨ ਵੀ ਰੁੜ ਬਰਤਨ ਵੀ ਨਹੀਂ ਹੈ ਤਾਂ ਉਹਨਾਂ ਦੇ ਕਹਿ ਸਕਦੇ ਆ ਆਪਾਂ ਪੰਜਾਬੀ ਦੇ ਵਿੱਚ ਕਿ जखਮਾਂ ਤੇ ਮਾਰੀ ਜੀ ਨਮ ਨਮ ਜਿਹੜੀ ਹੈ ਲਾਂ ਦਾ ਕੰਮ ਜਿਹੜਾ ਹੈ ਇਹ ਸੇਵਾ ਭਾਰਤੀ ਵੱਲੋਂ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ ਜਿਹੜਾ ਹੈ ਸਾਡੀ ਜਿਹੜੀ ਅਗਲੀ ਵਿਜ਼ਿਟ ਹੋਏਗੀ ਆਜ ਤੁਸੀਂ ਇਹਨਾਂ ਲੋਕਾਂ ਤੋਂ ਥੋੜਾ ਫੀਡਬੈਕ ਵੀ ਲਈ ਹੈ ਸਰਵੇ ਵੀ ਕਰਵਾਇਆ ਜਾ ਰਿਹਾ ਜਿਉਂ ਦੇ ਘਰ ਟੁੱਟ ਗਏ ਕਿਉਂਕਿ ਦੋ ਕੇਸ ਐਸੇ ਵੀ ਮਿਲੇ ਆ ਲੇਡਿਸ ਜਿਨ੍ਹਾਂ ਦਾ ਘਰ ਪੂਰਾ ਪੂਰਾ ਰੁੜ ਗਿਆ ਜਾਂ ਟੁੱਟ ਗਿਆ ਔਰ ਇੱਕ ਘਰ ਤੇ ਅਜਿਆ ਨਜ਼ਰ ਆਇਆ ਜਦੇ ਵਿੱਚ ਤਿੰਨ ਜੜੀਆਂ ਪਰਿਵਾਰ ਰਹਿੰਦੇ ਆ ਔਰ ਤਿੰਨੇ ਕਮਰੇ ਆ ਔਰ ਤਿੰਨਾ ਦੇ ਕਮਰੇ ਟੁੱਟੇ ਹੋਏ ਆ ਔਰ ਉਹ ਲੋਕ ਜਿਹੜੇ ਆ ਕਿਸੇ ਦੇ ਘਰ ਦੇ ਵਿੱਚ ਰਹਾ ਰਹਿੰਦੇ ਤੇ ਸਾਡੀ ਕੋਸ਼ਿਸ਼ ਹੈ कि जल्द से जल्द जड़ा है अपने पंजाब दी जड़ी साडी सीनियर लीडरशिप है अनमोल ਗਲਬਾਦ ਕਰਕੇ ਇਹਨਾਂ ਦੇ ਮਕਾਨ ਬਣਵਾਉਂਦਾ ਜੜਾ ਹੈ ਯਤਨ ਜੜਾ ਹੈ ਉਹ ਅਸੀਂ ਕਰਾਂਗੇ ਔਰ ਬਹੁਤ ਜਲਦੀ ਜੜਾ ਹੈ ਇਹ ਕਰਕੇ ਇਨੇ ਪੜੇ ਚੜਾਵਾਂਗੇ ਸਰ ਜੀ ਸ਼ਿਵਾ ਭਾਰਤੀ ਜੀ ਨੂੰ ਸਮੇਂ-ਸਮੇਂ ਤੇ ਬੜੀ ਪ੍ਰਾਲੀ ਕੀਤੀ ਜਾਂਦੀ ਹੈ ਅਨਮਲ ਦਿਨਚਪੁਰ ਕਿੱਡੀ ਕਿੱਡੀ ਪ੍ਰਾਲੀ ਕੀਤੀ ਜਾਂਦੀ ਹੈ ਮੈਂ ਜਿਸ ਤਰ੍ਹਾਂ ਅਰਜ਼ ਕੀਤੀ ਕਿ ਆਪਾਂ ਜੜਾ ਸਭ ਤੋਂ ਪਹਿਲਾ ਕੰਮ ਇਹਨਾਂ ਦੇ ਘਰਾਂ ਨਾਲ ਬਣਾ ਦੂ। ਦੂਸਰਾ ਹੈ ਕੀ ਅਸੀਂ ਇੱਥੇ ਸੱਤ ਜਿਹੜੇ ਆ ਮੈਡੀਕਲ ਕੈਂਪ ਜਿਹੜੇ ਆ ਆਲਰੇਡੀ ਲਗਾ ਚੁੱਕੇ ਆ ਇਸੇ ਤਰ੍ਹਾਂ ਹੀ ਮੈਡੀਕਲ ਕੈਂਪ ਜਿਹੜੇ ਆ ਦੁਰੰਗਲਾ ਬੈਲਟ 'ਚ ਵੀ ਲਗਾਏ ਆ ਹੁਣ ਬੁੱਧਵਾਰ ਜਿਹੜਾ ਹੈ ਦੁਰੰਗਲੇ ਦੇ ਵਿੱਚ ਅਸੀਂ 43 ਪਰਿਵਾਰ ਜਿਹੜੇ ਆ ਦੁਰੰਗਲਾ ਇੱਕ ਮੇਨ ਹੈ ਲੇਕਿਨ ਪਰਿਵਾਰ ਜਿਹੜੇ ਆ ਪਿੰਡ ਜਿਹੜੇ ਆ ਉਹਨੇ ਅਲੱਗ-ਅਲੱਗ ਕਿਸੇ ਪਿੰਡ 'ਚੋਂ 2 ਆ ਕਿਸੇ 'ਚੋਂ 4 ਆ ਉਹ 43 ਲੋਕਾਂ ਨੂੰ ਜਿਹੜਾ ਆਪਣਾ ਵਰਤਮ ਕੰਬਲ ਔਰ ਚਾਦਰਾਂ ਜਿਹੜੀਆਂ ਉਹ ਦੇ ਆ ਇਸ ਤੋਂ ਇਲਾਵਾ ਜਿਹੜਾ ਇੱਕ ਦੋ ਪਿੰਡ ਹੈ ਉਥੇ ਇੱਕ ਸ਼ਮਸ਼ੇਰਪੁਰ ਹੈ ਔਰ ਦੂਸਰਾ ਜਿਹੜਾ ਇਸਲਾਮਪੁਰ ਇਹ ਦੋਨਾਂ ਪਿੰਡਾਂ ਨੂੰ ਜਿਹੜਾ ਅਸੀਂ ਅਡਾਪਟ ਕਰਨ ਜਾ ਰਹੇ ਆ ਤਾਂ ਕਿ ਉਹਨਾਂ ਦੋਨਾਂ ਪਿੰਡਾਂ ਦੀ ਨੋਹਾਰ ਜਿਹੜੀ ਹੈ ਬਦਲੀ ਜਾ ਸਕੇ ਜ਼ਿੰਮੇਦਾਰ ਜਿਹੜੇ ਲੋਕ ਹੈ ਉਹਨਾਂ ਵਾਸਤੇ ਅਸੀਂ ਬੀਆਂ ਦਾ ਪ੍ਰਬੰਧ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਉਹਨਾਂ ਦੀ ਫਸਲ ਜਿਹੜੀ ਹੈ ਉਹ ਟਾਈਮ ਤੇ ਬੀਜੀ ਜਾ ਸਕੇ ਔਰ ਜਿਨ੍ਹਾਂ ਲੋਗਾਂ ਦੇ ਬੋਰ ਜਿਹੜੇ ਹੈ ਹਾੜਾਂ ਦੇ ਕਾਰਨ ਬਹਿ ਗਏ ਨੇ ਜਾਂ ਬੋਰ ਨਵੇਂ ਸਿਰੇ ਤੋਂ ਕਰਾਉਣ ਦੀ ਲੋੜ ਹੈ ਉਹਦਾ ਵੀ ਸਰਵੇ ਚੱਲ ਰਿਹਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੋਰ ਜਿਹੜੇ ਆ ਦੁਬਾਰਾ ਕਰਵਾ ਕੇ ਦੇਵਾਂਗੇ ਔਰ ਸਿਲਟ ਜਿਹੜੀ ਆ ਉਹ ਕਢਾਉਣ ਦਾ ਕੰਮ ਕਰਾਂ ਜਿਹਨੂੰ ਬੀਆਂ ਦੀ ਲੋੜਾ ਨੂੰ ਬੀਜਿਆ ਹੋਵੇ ਜਿਨ੍ਹਾਂ ਦਾ ਘਰ ਦੀ ਟੁੱਟਦੇ ਨੇ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਉਹ ਹੀ ਘਰ ਜਿਹੜੇ ਆ ਆਪਾਂ ਦੁਬਾਰਾ ਮਨਵਾ ਕੇ ਦੇਵਾਂਗੇ ਤੁਸੀਂ ਵੀ ਬਾਹਰ ਜੀ ਸਰ ਸਾਰਿਆਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਪਿਛਲੇ ਦਿਨੀ ਬਹੁਤ ਵੱਡਾ ਜਿਹੜਾ ਹੈ بارشਾਂ ਕਾਰਨ ਔਰ ਜਿਹੜਾ ਫਲੱਡ ਆਇਆ ਹੈ ਖਾ ਕਰਕੇ ਗੁਰਦਾਸਪੁਰ ਦੇ ਏਰੀਆ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਮਾਰੀ ਆ ਉਹਦਾ ਕਾਰਨ ਇਹ ਸੀ ਕਿ ਜਿਹੜਾ ਮਾਧੋਪੁਰ ਹੈਡ ਵਰਕ ਸੀ ਉਹਦੀਆਂ ਜਿਹੜੀਆਂ ਗੇਟ ਜਿਹੜੇ ਟੁੱਟ ਗਏ ਕੁੱਟਣ ਦੇ ਨਾਲ ਲੱਖਾਂ ਕਿਊਬਿਕ ਪਾਣੀ ਜਿਹੜਾ ਜਗਦੰਮ ਇਸ ਪਾਸੇ ਨੂੰ ਆ ਗਿਆ ਪਰ ਮਕੋੜਾ ਪੱਤਲ ਦੇ ਪਰਲੀ ਸੈਡ ਔਰ ਚਬਕਰਾ ਮਰਾੜਾ ਦੇ ਉਲੀ ਸੈਡ ਤੋਂ ਲੈ ਕੇ ਦੁਰੰਗਲਾ ਵੈਲਟ ਤੋਂ ਲੈਂਦੇ ਹੋਏ ਡੇਰਾ ਬਾਬਾ ਨਾਨਕ ਤੱਕ ਇਹਨੇ ਮਾਰ ਮਾਰੀ ਹੈ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ ਚਲੋ ਜਾਨੀ ਦੇ ਘਟ ਹੋਇਆ ਹੈ ਮਾਲੀ ਦੇ ਵਿੱਚ ਲੋਕਾਂ ਦੇ ਡੰਗਰ ਜਿਹੜੇ ਹੈ ਰੁੜ ਗਏ ਔਰ ਉਹ ਪਾਕਿਸਤਾਨੀ ਵੀ ਚੱਪ ਗਏ ਲੋਕਾਂ ਦੇ ਕੋਠੇ ਟੁੱਟ ਗਏ ਕਾਰ ਬਰਬਾਦ ਹੋ ਗਏ ਘਰਾਂ ਵਿੱਚ ਕੋਈ ਸਮਾਨ ਹੀ ਨਹੀਂ ਰਿਹਾ ਹੋਇਆ ਕਿ ਮੁੜ ਕੇ ਵਰਤਿਆ ਜਾਏ ਉਹ ਸਭ ਕੁਝ ਹਾਲਾਤਾਂ ਨੂੰ ਵੇਖਦੇ ਹੋਏ ਸਾਰੇ ਹੀ ਸੰਗਠਨ ਜਗਦੰਮ ਹੀ ਇਸ ਕੰਮ ਨੂੰ ਵੀ ਇਹਨਾਂ ਦੀ ਜੜੀ ਹੈ ਕਿਉਂਕਿ ਇਹ ਕਲ ਸਮਾਜਿਕ ਭਰਾਣੀ ਆ ਸਮਾਜਿਕ ਦੇ ਤੌਰ 'ਤੇ ਹੋਣ ਦੇ ਕਾਰਨ ਸਾਡਾ ਫਰਜ਼ ਬੰਦਾ ਹੈ ਕਿਤੇ ਅਗਰ ਕਿਤੇ ਮੁਸੀਬਤ ਆਂਦੀ ਹੈ ਤਾਂ ਉਹਨੂੰ ਨਾਲ ਵੱਧ ਚੜ ਕੇ ਉਹਨਾਂ ਨਾਲ ਭਾਗ ਤਰ ਕੇ ਉਹਨਾਂ ਦੀ ਜੀੜੀ ਆ ਮੁਸੀਬਤ ਨੂੰ ਕਟਿਆ ਜਾਏ ਅਹੀਂ ਸੇ ਆਪਾਰਟੀ ਹੋਣਾ ਹਮੇਸ਼ਾ ਹੀ ਕਲੀ ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਏ ਜਾਂ ਕੋਈ ਤਰ੍ਹਾਂ ਹੋਵੇ ਸਾਡੀ ਪੂਰੀ ਟੀਮ ਸਭ ਤੋਂ ਪਹਿਲਾਂ ਜਿਹੜੀ ਅਮਰੀਕਾ ਜੇ ਮਕੋੜਾ ਪੱਤਨ ਤੇ ਪਹੁੰਚੀ ਆ ਤੇ ਸੇਵਾ ਭਾਰਤੀ ਦੀ ਟੀਮ ਹੀ ਪਹੁੰਚੀ ਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੀ ਬਹੁਤ ਹੀ ਨੀਡੀ ਚੀਜ਼ਾਂ ਸੀ ਬੇਸਿਕ ਚੀਜ਼ਾਂ ਹੀ ਬੱਚਿਆਂ ਵਾਸਤੇ ਦੁੱਧ ਬਰੈਡ ਰਸ ਤੇ ਪੀਣ ਵਾਸਤੇ ਪਾਣੀ ਦੀ ਬਹੁਤ ਪਰਾਲੀ ਸੀ ਜਿਹੜੇ ਮਕੋੜਾ ਪੱਤਨ ਤੇ ਬਾਤ ਪਾਣੀ ਹੈ ਨਹੀਂ ਕਿ ਪੀਣ ਨੂੰ ਉਹ ਐਂਡੀ ਹਰਫਨ ਨੂੰ ਆਲਾ ਸੀ ਜਦੋਂ ਟੱਚ ਅਪ ਕੀਤਾ ਤੇ ਉਹਨਾਂ ਨੇ ਕਹੀ ਭਾਜੀ ਤੁਸੀਂ ਨਾ ਜਾਓ ਤੇ ਬਹੁਤ ਬੁਰਾ ਹਾਲਾ ਤੇ ਇਹ ਚੀਜ਼ਾਂ ਸਾਨੂੰ ਦੇ ਦਿਓ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਪਹਿਲਾਂ ਤੁਹਾਨੂੰ ਦੇ ਦਿੱਤਾ ਫਿਰ ਅਸੀਂ ਲਗਾਤਾਰ ਆਹੀ ਇਲਾਕੇ ਦੇ ਵਿੱਚ ਟੱਚ ਜੇ ਰਹੇ ਜਿਹਦੇ ਤੋਂ ਬਾਅਦ ਅਸੀਂ ਇਹਨਾਂ ਦੀ ਜਿੰਨੀ ਵੀ ਜ਼ਰੂਰਤ ਪੈਂਦੀ ਰਹੀ ਅਸੀਂ ਦਿੰਦੇ ਰਹੇ ਜੇ ਕਿ ਰਾਸ਼ਨ ਦੀ ਕਿੱਟ ਦੀ ਲੋੜ ਪਈ ਰਾਸ਼ਨ ਦਿੱਤਾ ਜੇ ਕਿ ਅਸੀਂ ਦਵਾਈਆਂ ਦੇ ਮੈਡੀਕਲ ਕੈਂਪ ਲਾ ਆਂਦੀ ਲੋੜ ਪਈ ਮੈਡੀਕਲ ਕੈਂਪ ਲਗਵਾਏ ਇਹ ਕੱਪੜਿਆਂ ਦੀ ਜ਼ਰੂਰਤ ਪਈ ਇਹਨਾਂ ਦੇ ਕੱਪੜੇ ਤੱਕ ਵੇਚਦੇ ਹੋਏ ਕੱਪੜਿਆਂ ਨੂੰ ਵੀ ਅਸੀਂ ਇੱਥੇ ਲਿਆ ਕੇ ਵੰਡਿਆ ਔਰ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਹੈ ਅੱਜ ਜਿਹੜਾ ਫਿਰ ਮੁੜ ਕੇ ਆਏ ਹਾਂ ਜਿਨ੍ਹਾਂ ਵਿੱਚ ਅਸੀਂ ਕੰਬਲ ਚਦਰਾਂ ਔਰ ਬਰਤਨ ਜਿਹੜੇ ਹੈ ਉਹ ਵੰਡੇ ਆ ਕੱਲ ਵੀ ਸਾਡੇ ਕੁਝ ਗਠਨ ਹਟਾ ਇਹੀ ਸਿਹ੍ਹਾਪੜ ਦੇ ਸਥਾਨ ਹੈ ਉਹ ਫੋਲਡਿੰਗ ਬੈੱਡ ਤੇ ਰਜਾਈਆਂ ਵੀ ਦੇ ਕੇ ਗਏ ਨੇ ਅਸੀਂ ਆਉਣ ਵਾਲੇ ਸਮੇਂ ਤੇ ਵੀ ਸਾਨੂੰ ਬਹੁਤ ਹੀ ਇੱਥੇ ਭੈਣਾ ਔਰ ਜੋ ਮਿਲੇ ਹੈ ਜਿਹੜੇ ਮੁਸ਼ਕਲ ਦੇ ਵਿੱਚ ਨੇ ਉਹਨਾਂ ਨੇ ਆਪਣੀ ਜਿਹੜੀ ਸਾਡੀ ਬੀਤੀ ਸੁਣਾਈ ਹੈ ਸਾਡਾ ਕੋਠੇ ਵੀ ਬਹਿ ਗਏ ਆ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਸੇਵਾ ਪਹਾੜ ਦੀ ਤੁਹਾਡੇ ਕੋਠਿਆਂ ਵਾਸਤੇ ਕੁਝ ਨਾ ਕੁਝ ਕਰਾਂਗੇ ਹੋਰ ਆਹੀ ਖੜੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਬਰਦਾਸ਼ਪੁਰ ਏਰੀਆ ਦੇ ਵਿੱਚ ਪੈਂਦੀ ਆ ਉਹ ਸਾਡੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰਕੇ ਅਸੀਂ ਉਹਨਾਂ ਦਾ ਹਰ ਤਰ੍ਹਾਂ ਦਾ ਜਿਹੜਾ ਹੈ ਸਹਿਯੋਗ ਕਰਾਂਗੇ ਕਰਦੇ ਰਾਵਾਂਗੇ ਕਿਉਂਕਿ ਸਾਡਾ ਕੰਮ ਹੀ ਹੈ ਨਰ ਸੇਵਾ ਨਰਨ ਸੇਵਾ ਇਸ ਕਰਕੇ ਅਸੀਂ ਇਸ ਮਾਟੋ ਨੂੰ ਲੈਂਦੇ ਹੋਏ ਅਸੀਂ ਕੰਮ ਕਰਾਂਗੇ ਔਰ ਸਾਡੇ ਕੋਲ ਸਾਨੂੰ ਇਹ ਨਹੀਂ ਹੈ ਵੀ ਅਸੀਂ ਆਪਣੇ ਲੱਭਦਿਆਂ ਨੂੰ ਬੜੇ ਹੋਰ ਵੀ ਰਾਸ਼ਟਰੀ ਸਿਗਾ ਭਾਰਤੀ ਇੰਟਰਨੈਸ਼ਨਲ ਰਿਵਾ ਭਾਰਤੀ ਜਿਹੜੀ ਆ ਉਹ ਵੀ ਸਾਨੂੰ ਸਹਿਯੋਗ ਕਰ ਰਹੀ ਹੈ ਉਹ ਵੀ ਸਾਡੇ ਪਿੱਛੇ ਲੱਗੀ ਹੈ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ ਤੁਹਾਡੇ ਕੋਲ ਲਵੋ ਆੜੀ ਵੀ ਕੋਸ਼ਿਸ਼ ਹੈ ਕਿ ਅੱਡੇ ਬਾਤੋਰ ਮੈਂਬਰ ਜਾ ਕੇ ਇਹ ਜ਼ੂਰਤਮੰਦ ਬੰਦੇ ਹੈ ਉਹਨਾਂ ਦੀ ਇਸ ਸਮੇਂ ਦੀ ਹਾਲਤ ਦੇ ਉੱਤੇ ਉਹਨਾਂ ਦੇ ਮਲਮ ਲਗਾਈ ਜਾਏ ਪੂਰੀ ਦਿਨੇ ਅਸੀਂ ਉਹਨਾਂ ਦੀ ਜਿਹੜੀ ਹੈ ਘਾਟ ਪੂਰੀ ਕਰ ਸਕਦੇ ਲੇਕਿਨ ਫਿਰ ਵੀ ਕੋਸ਼ਿਸ਼ ਕਰਕੇ ਉਹਨਾਂ ਨੂੰ ਕੋਈ ਨਾ ਕੋਈ ਰਾਹਤ ਜੂਰ ਦੇਵਾਂਗੇ ਉਹ ਦਿਨੇ ਰਾਵਾਂਗੇ ਜਦੋਂ ਤੱਕ ਵੀ ਉਹਨਾਂ ਨੂੰ ਲੋੜ ਹੋਏਗੀ ਬਹੁਤ ਬਹੁਤਾਂ ਨੂੰ